ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਬਾਈ ਰੋਮੀ ਕੋਲੇ ਪਿੰਡ ਮਹਿਰਾਜ ਤੋਂ ਕਵਰ ਕਰ ਰਹੇ ਹਾਂ ਜੀ। ਤਿੰਨ ਵਹਿੜਾਂ ਤੁਹਾਨੂੰ ਸੂਈਆਂ ਸਵਾਈਆਂ ਦਿਖਾਵਾਂਗੇ, ਵਾਜਬ ਰੇਟ 'ਚ ਦਿਖਾਵਾਂਗੇ। ਆਓ ਅੱਗੇ ਕਰਾਉਣੇ ਆ ਬਾਈ ਜੀ ਨਾਲ ਗੱਲਬਾਤ ਵੀ ਕੀ ਡਿਟੇਲ ਆ, ਕੀ ਰੇਟ ਆ। ਤੇ ਐਡਰੈਸ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿਆਂ, ਗੁੰਮਟਸਰ ਵਾਲੀ ਸੜਕ ਦੇ ਉੱਤੇ ਬਾਈ ਦਾ ਘਰ ਹੈਗਾ ਮਹਾਰਾਜ ਤੋਂ, ਜਿਹੜੀ ਗੁੰਮਟਸਰ ਸੜਕ ਨੂੰ ਜਾਂਦੀ। ਤੇ ਬਾਕੀ ਦਾ ਗਰਮੀ ਦੇ ਹਿਸਾਬ ਦੀਆਂ ਬਾਈ ਕੋਲੇ ਸਾਰੀਆਂ ਬੜਾ। ਸਤਿ ਸ਼੍ਰੀ ਅਕਾਲ ਬਾਈ ਰੋਮੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਵੀਰੇ?
ਬਹੁਤ ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ।
ਨੰਬਰ 9478635804 ਜੀ।
9478635804।
ਚਾਰ।
ਪਿੰਡ ਆਪਣਾ ਕਿਹੜਾ ਆ ਗਿਆ ਜੀ?
ਪਿੰਡ ਵੀਰੇ ਮਹਾਰਾਜ ਹੈ ਜੀ।
ਵੈਸੇ ਤਾਂ ਦੱਸਣ ਦੀ ਲੋੜ ਹੀ ਨਹੀਂ ਹਨਾ ਬਾਹਲਾ।
ਬਾਈ ਪੌਦੇ ਦੱਸਣ ਦੀ ਲੋੜ ਹੀ ਨਹੀਂ, 28 ਵੀਡੀਓ ਹਫਤੇ ਮਹੀਨੇ ਦੀਆਂ ਆਪਣੀਆਂ ਆਈਆਂ ਹੋਈਆਂ ਤੇ।
ਓਕੇ ਜੀ, 28 ਵੀਡੀਓ ਦੋ ਦਿਨ ਹੀ ਕੱਟਦੇ ਫਿਰ ਵਿੱਚੋਂ।
ਕੀ ਕਹਿਣਾ, ਜੇ ਹੁਣ ਇੱਕ ਦਿਨ ਦੋ ਬਣ ਗਈਆਂ ਬਾਈ, ਇੱਕ ਦਿਨ ਸੰਨ ਰਹਿ ਜਾਂਦਾ।
ਹਾਂਜੀ ਠੀਕ ਹੈ ਵੀਰੇ।
ਇੰਨੀਆਂ ਵੀਡੀਓ ਡੱਲੋ ਆਪਣੀਆਂ ਚੈਨਲ ਤੇ ਫਿਰ।
ਓਕੇ ਵੀਰੇ, ਤੇ ਨੰਬਰ ਬੋਲਤਾ ਵੀਰੇ ਹਨਾ?
ਹਾਂਜੀ ਵੀਰੇ।
ਨੰਬਰ ਬੋਲਤਾ। ਤੇ ਅੱਜ ਤਾਂ ਫਿਰ ਗਰਮੀ ਦੇ ਤੋਹਫੇ ਇਕੱਠੇ ਕਰ ਲਏ ਸਾਰੇ।
ਕਰਤੇ ਬਾਈ ਅੱਜ ਯਾਰ, ਲਾ ਤੇ ਲਾਂਬੇ ਲੋਕਾਂ ਦੇ ਅੱਜ ਯਾਰ।
ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਜਰਸੀ ਨਾਲ ਥੋੜਾ ਜਿਹਾ ਹਲਕਾ ਜਿਹਾ ਇਹਦੇ ਵਿੱਚ ਵੱਧ ਜਰਸੀ ਹੈ ਤੇ ਸਾਹੀਵਾਲ ਦਾ ਕਰਾਓ ਸਾ।
80 ਪੈਸੇ ਜਰਸੀ ਆ, 20 ਪੈਸੇ ਸਾਹੀਵਾਲ ਯਾਰ।
ਓਕੇ, ਤੇ ਇਹਨੇ ਕੰਮ ਬੜਾ ਦੇਣਾ ਹਨਾ ਗਰਮੀ 'ਚ ਬਾਈ।
ਪੂਰਾ ਬਈ, ਇਸ ਲਈ ਗਏ ਇਹਨੂੰ ਮੈਂ ਮੰਨ ਕੇ ਲਓ, ਇਹਨੂੰ ਗਾਂ ਮੰਨ ਕੇ ਨਾ ਲਓ ਯਾਰ।
ਤੇ ਮਗਰ ਫਿਰ ਵੱਛੀ ਆ ਗਈ,
ਮਗਰ ਜਰਸੀ ਇੰਪੋਰਟਡ ਵੱਛੀ,
ਇੰਪੋਰਟਡ ਵੱਛੀ ਆ ਗਈ ਜੀ। ਇਹ ਵੀ ਤੁਹਾਡੀ ਚੰਗੀ ਪੇਮੈਂਟ ਗਾਂ ਇਹਨੇ ਤਿਆਰ ਕਰਨੀ ਆ ਵੱਛੀ ਨੇ, ਕੋਈ ਐਸੀ ਗੱਲ ਨਹੀਂ।
ਬੱਚੀ ਦੇ ਫੇਸ ਤੇ ਵੱਛੀ ਦੇਖ ਕਿੰਨੀ ਪਿਆਰੀ ਹੈ।
ਹਾਂ, ਬੱਗੀ ਬੱਗੀ ਪਈ ਆ ਤੇ ਰੰਗ ਪਿਓਰ ਜਰਸੀਆਂ ਵਾਲਾ, ਫੇਸ ਜਰਸੀਆਂ। ਤੇ ਹੁਣ ਆਪਾਂ ਕਰ ਲਈਏ ਵੱਛੀ ਦੀ ਮਾਂ ਬਾਰੇ ਗੱਲ। ਆਹ ਦੇਖੋ ਜੀ। ਤੇ ਰੋਮੀ ਕਿੰਨਾ ਕੁ ਦੁੱਧ ਕੱਢ ਦੂ ਤੇ ਸੂਆ ਕਿਹੜਾ ਬਾਈ?
ਇਹ ਦੁੱਧ 17-18 ਕਿਲੋ ਠੰਡਾ ਦੀ ਜਾਊ ਬਾਈ ਯਾਰ, 22-23 ਵਰਗਾ ਕਿਹੜਾ 25-26 ਵਰਗਾ ਦੇਊ।
ਤੇ ਦੇਊ 22-23 ਵਰਗਾ ਹਨਾ। ਤੇ ਰੋਮੀ ਥਣ ਥੁਣ ਬੜਾ ਗਧਾਲਿਆਂ ਵਰਗੇ ਲੱਗੇ ਹੋਏ ਬਾਈ ਹਨਾ।
ਹਾਂ ਬਾਈ,
ਆਹ ਦੇਖੋ ਜੀ, ਚਾਰੇ ਥਣ ਚਾਰੇ ਗੁੱਠਾਂ ਤੇ ਗਿੱਠ ਪਾ ਲਿਓ ਆ ਕੇ, ਥਣਾਂ ਚ ਐ ਨੀ ਵੀ ਨਾ ਪਊਗੀ ਹਨਾ।
ਕੋਈ ਨਿੰਦਣ ਵਾਲੀ ਚੀਜ਼ ਹੀ ਨਹੀਂ ਯਾਰ ਕਿਸੇ ਪਾਸਿਓਂ।
ਸੂਆ ਦੂਜਾ। ਤੇ ਕਦੋਂ ਸੂਈ ਸੀ ਬਾਈ ਇਹ?
ਇਹ ਬਾਈ ਆਪਣੇ 2 ਵਜੇ ਦੁਪਹਿਰੇ ਸੂਈ ਆ, ਜੇਰ ਬਿਲਕੁਲ ਉਹ ਪਈ ਆ ਪਾਸੇ ਮਗਰ।
ਓਕੇ, ਉਹ ਪਈ ਆ, ਦੇਖ ਲਿਆ ਆਫ ਕੈਮਰਾ। ਕਿੰਨੇ ਪੈਸੇ ਲੈ ਲਾਂਗੇ ਇਹਦੇ?
ਬਸ ਬਾਈ ਮੁੱਲ ਦਾ 85 80 ਕੁਛ ਕਰਾਲਾ, 71 ਦੀ ਵੇਚਾਂਗੇ।
ਓਕੇ, ਉਤਲਾ ਛੱਡਣ ਵਾਲਾ ਹੀ ਮੰਗਿਆਗਾ।
ਬਸ ਛੱਡਣ ਵਾਲੀ ਲਾਲਾ ਕਿਵੇਂ ਲਾਲਾ।
ਓਕੇ, ਬਾਈ ਨੇ ਜਮਾਂ ਜਾਇਜ਼ ਰੇਟ ਕਰਿਆ। ਵੱਡੇ ਸਾਈਜ਼ ਦੀ ਹੈ ਜੀ, ਵੱਡੇ ਲੇਵੇ ਦੀ ਆ ਤੇ ਵੱਡੇ ਹੀ ਦੁੱਧ ਵਾਲੀ ਇਹਨੇ ਨਿਕਲਣਾ। 71,000 ਚ ਤੁਹਾਡਾ ਮਾਨਤਾਨ ਜ਼ਰੂਰ ਹੋ ਜਾਣਾ।
ਬੱਚੀ ਇੰਨੀ ਵੀ ਦੇਖ, ਇੱਕ ਥੋੜੀ ਲੈ ਕੇ ਜਾਏਗਾ, ਦੋ ਲੈ ਕੇ ਜਾਏਗਾ।
ਨਹੀਂ ਠੀਕ ਹੈ, ਇੱਕ ਨਾ ਇੱਕ ਫ੍ਰੀ ਹੈਗੀ। ਤੇ ਜਿਹੜੀ ਗੱਲ ਹੁੰਦੀ ਹੈ ਦੱਸਣੀ ਸਾਡੀ ਜ਼ਰੂਰੀ ਹੁੰਦੀ ਹੈ ਹਨਾ। ਤੇ ਆਹ ਦੇਖੋ ਜੀ ਥਣ ਥੁਣ ਫਿਰ ਚਵਾਈ ਚੁਵਾਈ ਫਿਰ ਮਾਰਦੀ ਉਂਗਲਾਂ ਵਰਗੀ ਧਾਰ।
ਠੰਡੀ ਮਿੱਠੀ ਇਹੀ ਜਿਹੀ ਜਿੱਥੇ ਮਰਜ਼ੀ ਖੜੀ ਯਾਰ। ਬਾਈ ਆਪਾਂ ਨਾ ਹੀ ਵੀਡੀਓ 'ਚ ਕਦੇ ਧਾਰਾ ਮਰਵਾਂਗਾ, ਅਗਲੇ ਨੂੰ ਆ ਕੇ ਰਿਜ਼ਲਟ ਪਤਾ ਲੱਗਦਾ
ਗੱਲ ਤੇਰੀ ਪੱਕੀ ਆ। ਇਹ ਤੂੰ ਆਫ ਕੈਮਰਾ ਵੀ ਕਿਹਾ ਵੀ ਆਊ ਯਾਰ ਅਗਲਾ ਜਦੋਂ ਕੋਈ ਨੌਕਸੀ ਨਹੀਂ ਚੋ ਕੇ ਲੈ ਕੇ ਜਾਊ।
ਆ ਗਿਆ ਚੋ ਕੇ ਲੈ ਕੇ ਜਾਊ। ਇੱਕ ਗੱਲ ਸਾਡੀ ਹੋਰ ਆ ਵੀਰੇ, ਨਾ ਦਾ ਹੀ ਜੇ ਰਹੀ ਗਾਂ ਤੇਰੀ ਵੀਡੀਓ ਤੇ ਅਸੀਂ ਕਦੇ ਨਹੀਂ ਵੇਚਾਂਗੇ।
ਓਕੇ ਓਕੇ ਜੀ, ਤੇ ਇਹਨੂੰ ਬੰਨ ਦਿਓ ਜੀ। ਹੁਣ ਆਪਾਂ ਗੱਲ ਕਰਾਂਗੇ 2 ਨੰਬਰ ਦੀ, ਸਸਤੇ ਮੁੱਲ ਦੀ ਤੁਹਾਨੂੰ ਜਮਾ, ਮਗਰ ਬੱਚਾ ਤੇ ਬਾਈਆਂ ਦਾ ਜੀ ਤੋਂ ਲਿਆਂਦੀ ਆ ਦੁੱਧ ਛੱਡ ਛੱਡ ਬੱਚਾ ਫਿਰ ਅਮਰੀਕੀ ਬਣਾਇਆ ਪਿਆ ਹਾਂ ਵੱਡਾ ਪੂਰਾ।
ਅਮਰੀਕੀ ਬਣਾਉਂਦਾ ਬੱਚਾ ਤਾਂ।
ਓਕੇ ਜੀ, ਆਹ ਦੇਖੋ ਜੀ, ਚੰਗੀ ਕੁਆਲਿਟੀ ਦੀ ਇਹ ਵੀ।
ਬਾਈ ਦੁੱਧ ਨਾਲ ਯਕੀਨ ਮੰਨ, ਕੋਈ ਵੀ ਬੰਦਾ ਆਪਣੇ ਕੋਲੇ ਆ ਜੇ, ਆਪਾਂ ਹੱਥੀਂ ਚਵਾਈ ਤੇ 18 ਤੋਂ ਆਪਣੇ 17 18 ਕਿਲੋ ਹੈਗਾ, ਪਰ ਆਪਾਂ 15 ਕਿਲੋ ਦੁੱਧ ਦੀ ਓਟ ਜਮਾ ਦੀ ਦਾਂਗੇ।
ਕਿੰਨਾ ਖੋਲੋ ਇਹਨੂੰ। ਰੋਮੀ ਕਿੰਨੇ ਚਿਰ ਦੀ ਸੂਈ ਵੀ ਆ ਬਾਈ?
ਸੂਈ ਹੈਗੀ ਆ ਬਾਈ 1.5 ਮਹੀਨੇ ਦੀ।
1.5 ਮਹੀਨੇ ਦੇ ਬੱਚੇ ਨੂੰ ਦੁੱਧ ਹੀ ਬਹੁਤ ਛੱਡਿਆ ਵਾ ਬਾਈ।
ਹਾਂ,
ਤੇ 15 ਕਿਲੋ ਦੁੱਧ ਹੁਣ ਬਣਾ ਦਿਆਂਗੇ। ਪੈਸੇ ਕਿੰਨੇ ਆ ਬਾਈ ਇਹਦੇ? ਜਮਾ ਜਾਇਜ਼ ਲੈਣ ਤੇ ਦੇਣ। ਸੂਆ ਪਲੂਣ ਸੂਈ ਵੀ ਆ ਵੀਰੇ ਕਿ ਦੂਜਾ?
ਇਹ ਚੌੜ ਵਾਲੀ ਕਰਦੀ ਆ ਖਾਤ। ਪਲੂਣ ਆ ਬਾਈ, ਦੰਦੀ ਦੋ ਦੰਦੀ ਆ।
ਦੋ ਦੰਦ, ਜਰਸੀ ਚ ਆ ਗਈ ਨਾ ਇਹ ਵੀ।
ਹਾਂ,
ਓਕੇ, ਬੰਨ ਦਿਓ ਜੀ, ਕਿਉਂਕਿ ਜਾਨ ਪੁਰਾਣਾ ਨਾ। ਆਹ ਦੇਖੋ ਜੀ।
ਦੇਖ ਟਾਪ ਦੀ ਦੇਖ, ਇੱਕ ਯਾਰ ਕੱਚਾ ਥਾਂ ਅੱਜ ਤੇ ਆਇਆ ਇਹਨੂੰ।
ਹਾਂਜੀ, ਕਿੰਨੇ ਪੈਸੇ ਵੀਰੇ ਇਹਦੇ?
ਇਹਦਾ ਬਸ ਯਾਰ ਲੈਣ ਦੇਣ 46,000 ਰੁਪਏ ਹੀ ਆ।
ਚੱਕੋ ਜੀ, 45,000 ਤੇ ਤੁਹਾਨੂੰ ਮਿਲ ਜਾਣੀ ਆ, ਪਾਓ ਬਾਈ ਨੂੰ ਪੈਸੇ।
ਦੁੱਧ 16 ਕਿਲੋ, ਆਪਾਂ 8 ਕਿਲੋ ਜਮਾ ਤੱਕੜੀ ਤੇ ਤੋਲ ਕੇ ਦੇ ਦਾਂਗੇ।
ਕੋਈ ਹਿੱਲਣ ਚੱਲਣ ਵਾਲੀ ਤਾਂ ਨਹੀਂ ਇਹ ਚ ਕੋਈ ਆਪ?
ਬਾ ਬੱਚਾ ਮੂਹਰੇ ਆ ਬਾਈ, ਆਪਾਂ ਛੱਡੋ ਮੌਜ ਨਾ ਬੈਠੋ।
ਓਕੇ, ਗਰੰਟੀ ਆ। ਹੁਣ ਵੀਰੇ ਐਰ ਸ਼ਹਿਰ ਦੀ ਗੱਲ ਕਰਨ ਲੱਗਿਆ ਆਪਾਂ, ਕਿੰਨਾ ਰੈਡੀ ਦੁੱਧ ਇਹ ਥੱਲੇ ਜਮਾ?
15 ਕਿਲੋ 14,
ਕਿੰਨਾ ਦੇ ਦੂਗੀ?
18 ਕਿਲੋ ਦੁੱਧ ਦੇ ਦੂ।
ਖੋਲੋ ਇਹਨੂੰ ਵੀ, ਤੋਰਾ ਕਰਾ ਕੇ ਚੈੱਕ।
3 ਦਿਨਾਂ ਦੀ ਸੂਈ ਆ, ਅੱਜ ਚੌਥਾ ਦਿਨ ਆ, ਮਗਰ ਵੱਛੀ ਇਹਦੇ।
ਮਗਰ ਅੱਜ ਤਾਂ ਫਿਰ ਬੱਚੀਆਂ ਹੀ ਆ ਹਨਾ, ਇੱਕ ਮਗਰ ਬੱਚਾ।
ਹਾਂ,
ਤੇ ਰੋਮੀ ਇਹਦੇ ਕਿੰਨੇ ਪੈਸੇ ਆ ਬਾਈ? ਜਾਇਜ਼ ਵਾ ਲੈਣ ਦੇਣੀ ਦੱਸੀ ਗੱਲ।
ਕਿਹਦਾ? ਇਹਦਾ?
ਹਾਂ,
ਇਹਦਾ 67,000 ਰੁਪਿਆ।
60 ਤੇ 7, 67 ਜੀ, ਜਾਇਜ਼ ਮੁੱਲ ਆ।
7। ਹਾਂ,
ਉੱਥੇ ਉੱਥੇ ਜੀ ਬਾਈ ਨੇ ਮੁੱਲ ਕਰਿਆ ਜਿੰਨੇ ਜਿੰਨੇ ਪੈਸੇ ਲੈਣੇ ਆ। ਠੀਕ ਹੈ ਜੀ, ਬਾਕੀ ਦਾ ਮਾਨ ਤਾਨ ਤੁਹਾਡਾ ਜ਼ਰੂਰ ਹੋ ਜਾਣਾ, ਜ਼ਰੂਰ ਬਾਈ ਨਾਲ ਕਰਿਓ ਸੰਪਰਕ। ਐ ਨਹੀਂ ਗੱਲ ਹੁੰਦੀ ਵੀ ਜਿੰਨੇ ਪੈਸੇ।
ਗਾਂ ਦਾ ਸਰੀਰ ਢਾਂਚਾ ਦੇਖ ਕਿੰਨਾ ਚੰਗਾ ਬਾਈ।
ਬਾਕੀ ਲੇਵਾ ਲੂਵਾ ਬਹੁਤ ਚੰਗਾ ਬਾਈ।
ਬਾਕੀ ਭਾਗਾਂ ਵਾਲੀਆਂ ਤਿੰਨੀ ਅੱਜ ਤਾਂ ਐਂ ਕਹਿੰਦੀਆਂ ਵੀ ਪੈਸੇ ਪਵਾ ਲਾ,
ਨਹੀਂ ਹੈਗੇ ਆ ਤੇਰੇ ਸੌਦੇ ਚੰਗੇ ਆ ਜੀ। ਬਾਕੀ ਦਾ ਹਰੇਕ ਭੈਣ ਭਰਾ ਦੇ ਬਜਟ ਵਾਲੇ ਸੌਦੇ ਆ ਹਨਾ, ਉਵੇਂ ਨਹੀਂ ਗੱਲ ਹੈਗੀ ਵੀ ਕੋਈ ਬਾਹਲਾ ਮਹਿੰਗਾ ਹੋਵੇ ਸੌਦਾ, ਜਮਾ ਬਜਟ ਵਾਲੇ ਸੌਦੇ ਆ ਬਾਈ ਦੇ।
ਬਚਤ ਵਾਲੇ ਆ।
ਤੇ ਬਾਕੀ ਤੁਸੀਂ ਤਸੱਲੀ ਆਪ ਵੀ ਕਰ ਲੈਣੀ ਆ। ਤਿੰਨ ਨਗ ਸੀ, ਤਿੰਨੇ ਤੁਹਾਨੂੰ ਦਿਖਾਤੇ। ਨੰਬਰ ਬਾਈ ਦਾ 9478635804, ਪਿੰਡ ਮਹਿਰਾਜ, ਗੁੰਮਟਸਾਰ ਵਾਲੀ ਸੜਕ ਦੇ ਉੱਤੇ ਬਾਈ ਦਾ ਘਰ ਹੈਗਾ, ਮਕਾਨ ਦਾ ਜਿਹੜਾ ਐਡਰੈਸ ਆ। ਤੇ ਤਿੰਨ ਨਗ ਸੀ, ਤਿੰਨੇ ਤੁਹਾਨੂੰ ਦਿਖਾਤੇ, ਤਿੰਨੇ ਹੀ ਗਰਮੀ ਦੇ ਤੋਹਫੇ ਦਿਖਾਤੇ ਆ ਜੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ।